ਸਤਿ ਅਕਾਲ ਜੀ। ਆਓ ਜੀ ਦਰਸ਼ਨ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਸਮਰਪਿਤ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਆ। ਨਾਨਕ ਝੀਰਾ ਜਾਂਦੇ ਹੋਏ ਰਸਤੇ ਵਿੱਚ ਆਉਂਦਾ ਆ, ਜੋ ਨੰਦੇੜ ਸਾਹਿਬ ਦੀ ਧਰਤੀ ਤੋਂ 80 ਕਿਲੋਮੀਟਰ ਦੂਰ ਆ। ਇੱਥੇ ਦਰਸ਼ਨ ਕੀਤੇ, ਬਹੁਤ ਸੋਹਣੀ ਝਾਕੀਆਂ ਬਣਾਈਆਂ ਹੋਈਆਂ ਸੀ। ਬੱਚਿਆਂ ਨੇ ਇੰਜੋਏ ਵੀ ਕੀਤਾ, ਕਿਉਂਕਿ ਉਹਨਾਂ ਨੂੰ ਤਾਂ ਇਹ ਸੀ ਵੀ ਹੈ ਨਾ ਸਾਡੇ ਫੋਟੋਆਂ ਖਿਚਵਾਉਣ ਲਈ ਬਣਾਏ ਹੋਏ। ਮੈਂ ਕਿਹਾ ਨਹੀਂ ਜੀ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਸਮਰਪਿਤ ਹਰ ਚੀਜ਼ ਬਣਾਈ ਹੋਈ ਹੈ ਇੱਥੇ। ਉਹ ਵੀ ਤੇ ਨਿੱਕੇ ਬਾਲ ਸੀ ਨਾ, ਤਾਂ ਕਰਕੇ ਬੱਚਿਆਂ ਨੂੰ ਬਹੁਤ ਵਧੀਆ ਲੱਗਿਆ। ਗੁਰੂ ਘਰ ਤੁਹਾਨੂੰ ਪਤਾ ਹੀ ਆ ਬੱਚਿਆਂ ਦੀ ਆਦਤਾਂ ਦਾ। ਫਿਰ ਜੀ ਅਸੀਂ ਅੱਗੇ ਦਾ ਸਫ਼ਰ ਤੈਅ ਕੀਤਾ ਤੇ ਪਹੁੰਚੇ ਭਾਈ ਸਾਹਿਬ ਸਿੰਘ ਦੇ ਗੁਰਦੁਆਰਾ ਸਾਹਿਬ। ਇਹ ਆਪਣੇ ਆਪ 'ਚ ਹੀ ਨੰਦੇੜ ਸਾਹਿਬ ਦੀ ਧਰਤੀ ਦੇ ਹਰ ਗੁਰਦੁਆਰਾ ਸਾਹਿਬ 'ਚ ਰੱਬ ਵਸਦਾ ਆ। ਇੱਥੇ ਇੰਨਾ ਸਕੂਨ ਮਿਲਦਾ ਆ ਦਿਲ ਨੂੰ, ਜਿਹਦਾ ਕੋਈ ਹਿਸਾਬ ਨਹੀਂ। ਇੱਥੇ ਗੁਰੂ ਘਰ ਦੇ ਦਰਸ਼ਨ ਕਰੋ ਪਹਿਲਾਂ, ਫਿਰ ਬਾਬਾ ਜੀ ਨਾਮ ਜਪਾਉਂਦੇ ਆ, ਫਿਰ ਗੁਰਦੁਆਰਾ ਸਾਹਿਬ ਦੀ ਸਾਰੀ ਹਿਸਟਰੀ ਦੱਸਦੇ ਆ। ਬਹੁਤ ਮਜ਼ਾ ਆਉਂਦਾ, ਮਤਲਬ ਬਹਿ ਕੇ ਲੱਗਦਾ ਆ ਵੀ ਬਸ ਸੰਗਤ 'ਚ ਬਹਿ ਕੇ ਜਾਪ ਕਰਦੇ ਰਹੋ, ਉੱਠਣਾ ਨਹੀਂ ਹੁਣ ਅੱਗੇ। ਇਸ ਤਰ੍ਹਾਂ ਹੀ ਸਾਰੇ ਗੁਰਦੁਆਰਾ ਸਾਹਿਬ 'ਚ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਹੁੰਦਾ ਆ। ਬਹੁਤ ਮਤਲਬ ਪਰਮਾਤਮਾ ਨੇ ਇੰਨੀ ਸੋਹਣੀ ਸਾਡੀ ਸੁਣੀ ਵੀ ਸਾਨੂੰ ਸੰਗਤ ਦੇ ਦਰਸ਼ਨ ਕਰਾਏ। ਸੰਗਤ ਕਰਨੀ ਵੀ ਪਰਮਾਤਮਾ ਦਾ ਰੂਪ ਹੈ ਨਾ, ਸੰਗਤ 'ਚ ਵਸਦਾ, ਇਸ ਕਰਕੇ ਸੰਗਤ ਕਰਨੀ ਵੀ ਬਹੁਤ ਜ਼ਰੂਰੀ ਆ, ਜੋ ਸਾਨੂੰ ਕਦੇ ਕਦਾਈ ਮਿਲਦੀ ਆ। ਬਹੁਤ ਸੋਹਣਾ ਲੱਗਿਆ ਜੀ, ਸਾਰੀ ਸੰਗਤ ਨਾਲ ਦਰਸ਼ਨ ਕੀਤੇ ਇੱਥੇ। ਬਹੁਤ ਸੋਹਣੀ ਮਤਲਬ ਦਿਲ ਨੂੰ ਸਕੂਨ ਦੇਣ ਵਾਲੀ ਮਤਲਬ ਵਾਈਬ ਆਉਂਦੀ ਆ ਹਰ ਗੁਰਦੁਆਰਾ ਸਾਹਿਬ 'ਚੋਂ। ਇੱਥੇ ਮੱਥਾ ਟੇਕਿਆ, ਜਲਪਾਨ ਗ੍ਰਹਿਣ ਕੀਤਾ ਤੇ ਫਿਰ ਅੱਗੇ ਦਾ ਸਫ਼ਰ ਤੈਅ ਕਰਨ ਲਈ ਨਿਕਲੇ। ਅੱਗੇ ਪਹੁੰਚੇ ਜੀ ਨਾਨਕ ਝੀਰਾ ਗੁਰਦੁਆਰਾ ਸਾਹਿਬ। ਉੱਥੇ ਸੱਚੀਓ ਗੁਰੂ ਨਾਨਕ ਦੇਵ ਜੀ ਦਾ ਵਾਸ। ਇਹ ਗੁਰੂਆਂ ਦੀ ਧਰਤੀ ਆ ਨੰਦੇੜ ਸਾਹਿਬ। ਇੱਥੇ ਹਰ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਸੱਚੀਓ ਪਰਮਾਤਮਾ ਨੇ ਆਪਣਾ ਵਾਸ ਇੱਥੇ ਕੀਤਾ ਆ। ਨਾਨਕ ਝੀਰਾ ਗੁਰਦੁਆਰਾ ਸਾਹਿਬ 'ਚ ਗਏ, ਉੱਥੇ ਦਰਸ਼ਨ ਕੀਤੇ। ਹਰ ਗੁਰਦੁਆਰਾ ਸਾਹਿਬ 'ਚ ਪਾਠੀ ਸਾਹਿਬ ਕੀਰਤਨ ਕਰ ਰਹੇ ਆ, ਜਾਪ ਹੋ ਰਿਹਾ ਆ, ਸੰਗਤ ਕਰਨੇ ਨੂੰ ਮਿਲ ਰਹੀ ਆ। ਇਸ ਤੋਂ ਵੱਧ ਹੋਰ ਕੀ ਚਾਹੀਦਾ। ਫਿਰ ਦਰਸ਼ਨ ਕੀਤੇ ਜੀ ਉਹ ਖੂਹੀ ਦੇ, ਜੋ ਅਬਚਲ ਨਗਰ ਦੇ ਹੈ ਨਾ ਬਣਾਈ ਸੀ ਬਾਬਾ ਜੀ ਨੇ ਪਾਣੀ ਦਾ ਉਹ ਕਰਨ ਲਈ ਕਿ ਪਾਣੀ ਦੀ ਸਮੱਸਿਆ ਦੂਰ ਹੋ ਜਾਵੇ ਸੰਗਤ ਦੀ ਇੱਥੇ। ਫਿਰ ਦਰਸ਼ਨ ਕਰਕੇ ਬਾਬਾ ਜੀ ਨੂੰ ਫਤਿਹ ਬੁਲਾਈ। ਮਿਲਾਂਗੇ ਜੀ ਅਗਲੇ ਵਲੋਗ 'ਚ ਇੱਕ ਹੋਰ ਨਵੇਂ ਗੁਰਦੁਆਰਾ ਸਾਹਿਬ ਨਾਲ। ਤਦ ਤੱਕ ਲਈ ਰੱਬ ਰਾਖਾ।